ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਿਵੇਂ ਕਿ ਮਾਛੀਵਾੜਾ ਸਾਹਿਬ ਦੇ ਗੁਰੂ ਘਰਾਂ ਦੇ ਦਰਸ਼ਨ ਕਰ ਰਹੇ ਹਾਂ। ਗੁਰਦੁਆਰਾ ਚਰਨ ਕਮਲ ਤੋਂ ਬਾਅਦ ਜਦੋਂ ਭਾਈ ਗਨੀ ਖਾਨ ਤੇ ਭਾਈ ਨਬੀ ਖਾਨ ਗੁਰੂ ਸਾਹਿਬ ਨੂੰ ਆਪਣੇ ਘਰੇ ਲੈ ਕੇ ਆਏ ਸੀ, ਆਪਾਂ ਉਸ ਥਾਂ 'ਤੇ ਪਹੁੰਚੇ ਜਿੱਥੇ ਭਾਈ ਗਨੀ ਖਾਨ ਤੇ ਭਾਈ ਨਬੀ ਖਾਨ ਦਾ ਘਰ ਹੁੰਦਾ ਸੀ। ਉਹ ਪਿੱਛੇ ਜਿਹੜੀ ਤੁਸੀਂ ਇਮਾਰਤ ਦੇਖ ਰਹੇ ਹੋ, ਉਹ ਗੁਰਦੁਆਰਾ ਸਾਹਿਬ ਭਾਈ ਗਨੀ ਖਾਨ ਤੇ ਨਬੀ ਖਾਨ ਦਾ ਘਰ ਹੈ। ਚਲੋ ਆਪਾਂ ਚੱਲ ਕੇ ਉਸ ਗੁਰੂ ਘਰ ਦੇ ਵੀ ਦਰਸ਼ਨ ਕਰੀਏ। ਆਓ ਜੀ। ਭਾਈ ਗਨੀ ਖਾਨ ਤੇ ਭਾਈ ਨਬੀ ਖਾਨ ਕੋਟਲਾ ਨਿਹੰਗ ਖਾਨ ਦੀ ਭੂਆ ਦੇ ਪੁੱਤਰ ਸੀ। ਕੋਟਲਾ ਨਿਹੰਗ ਖਾਨ ਗੁਰੂ ਘਰ ਦਾ ਕਾਫੀ ਪ੍ਰੇਮੀ ਸੀ। ਇਹ ਕਾਬਲ ਤੋਂ ਘੋੜੇ ਲਿਆ ਕੇ ਵੇਚਣ ਦਾ ਕੰਮ ਕਰਦੇ ਸੀ। ਇਸੇ ਖਰੀਦੋ ਫਰੋਖਤ ਦੌਰਾਨ ਗੁਰੂ ਘਰ ਦੇ ਵਿੱਚ ਵੀ ਇਹਨਾਂ ਦੇ ਘੋੜੇ ਜਾਂਦੇ ਸੀ ਤੇ ਗੁਰੂ ਘਰ ਦੇ ਇਹ ਸ਼ਰਧਾਲੂ ਬਣੇ। ਇਸ ਥਾਂ ਦੇ ਉੱਪਰ ਉਹਨਾਂ ਦੋਵੇਂ ਭਾਈਆਂ ਦੀਆਂ ਕਬਰਾਂ ਬਣੀਆਂ ਹੋਈਆਂ ਤੇ ਇੱਧਰ ਗੁਰਦੁਆਰਾ ਸਾਹਿਬ ਸੁਸ਼ੋਭਿਤ। ਇੱਥੇ ਹੀ ਇਸੇ ਘਰ ਦੇ ਵਿੱਚ ਮਾਛੀਵਾੜੇ ਨਗਰ ਦੀ ਇੱਕ ਬੁੱਢੀ ਮਾਈ ਸੀਗੀ, ਉਹਨੇ ਗੁਰੂ ਸਾਹਿਬ ਦੇ ਲਈ ਕੱਪੜਾ ਬੁਣਿਆ ਸੀ। ਉਹਦੀ ਰੀਝ ਸੀ ਕਿ ਗੁਰੂ ਸਾਹਿਬ ਇੱਥੇ ਆਉਣ ਤੇ ਮੈਂ ਗੁਰੂ ਸਾਹਿਬ ਨੂੰ ਉਹ ਕੱਪੜਾ ਭੇਟ ਕਰਾਂ। ਤੇ ਜਦੋਂ 8 ਪੋਹ ਦੀ ਰਾਤ ਨੂੰ ਗੁਰੂ ਸਾਹਿਬ ਇੱਥੇ ਪਹੁੰਚੇ ਸੀ, ਉਸ ਤੋਂ ਬਾਅਦ ਅਗਲੇ ਦਿਨ ਇੱਥੇ ਆਹ ਘਰ ਦੇ ਵਿੱਚ ਆਏ ਸੀ। ਇੱਥੇ 2 ਦਿਨ ਗੁਰੂ ਸਾਹਿਬ ਰਹੇ ਸੀ ਤੇ ਇੱਥੇ ਹੀ ਉਹ ਮਾਤਾ ਨੇ ਗੁਰੂ ਸਾਹਿਬ ਨੂੰ ਕੱਪੜਾ ਭੇਟ ਕੀਤਾ ਤੇ ਇੱਥੇ ਗੁਰੂ ਦੇ ਚਰਨਾਂ ਵਿੱਚ ਉਹ ਮਾਤਾ ਨੇ ਪ੍ਰਾਣ ਤਿਆਗ ਦਿੱਤੇ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਇੱਥੇ ਕਹਿੰਦੇ ਵੀ ਜਦੋਂ ਭਾਈ ਗਨੀ ਖਾਨ ਤੇ ਨਬੀ ਖਾਨ ਨੂੰ ਪਤਾ ਲੱਗਿਆ ਵੀ ਇੱਥੇ ਸੂਹੀਏ ਬਹੁਤ ਆ, ਉਹ ਸੂਹ ਲੈਂਦੇ ਫਿਰਦੇ ਗੁਰੂ ਸਾਹਿਬ ਦੀ, ਤਾਂ ਉਹਨਾਂ ਨੇ ਗੁਰੂ ਸਾਹਿਬ ਨੂੰ ਕਿਹਾ ਕਿ ਆਪ ਨੀਲੇ ਵਸਤਰ ਪਹਿਨ ਲਵੋ ਤੇ ਸਾਨੂੰ ਤੁਹਾਡੀ ਸੇਵਾ ਕਰਨੀ ਸੌਖੀ ਹੋਏਗੀ, ਅਸੀਂ ਤੁਹਾਨੂੰ ਉੱਚ ਦਾ ਪੀਰ ਬਣਾ ਕੇ ਇੱਥੋਂ ਕੱਢ ਦੇਵਾਂਗੇ।
ਗੁਰੂ ਸਾਹਿਬ ਦੇ ਕਹਿਣ 'ਤੇ ਲਲਾਰੀ ਨੂੰ ਬੁਲਾਇਆ ਗਿਆ। ਲਲਾਰੀ ਨੇ ਬੇਨਤੀ ਕੀਤੀ, ਸਤਿਗੁਰੂ ਜੀ, ਬਸਤਰ ਉੱਠੀ ਹੋਈ ਮਿੱਟੀ ਵਿੱਚ ਹੀ ਰੰਗੇ ਜਾਂਦੇ ਹਨ, ਜੋ ਕਿ ਰੰਗ ਪਾਉਣ ਤੋਂ 3 ਦਿਨ ਬਾਅਦ ਉੱਠਦੀ ਹੈ। ਤਾਂ ਸਤਿਗੁਰੂ ਨੇ ਕਿਹਾ ਕਿ ਜਾ ਕੇ ਵੇਖ, ਮਿੱਟੀ ਉੱਠੀ ਹੋਈ ਹੈ। ਜਦੋਂ ਲਲਾਰੀ ਨੇ ਜਾ ਕੇ ਵੇਖਿਆ ਕਿ ਮਿੱਟੀ ਉਬਾਲੇ ਮਾਰ ਰਹੀ ਸੀ, ਉਹ ਹੈਰਾਨ ਹੋ ਗਿਆ। ਲਲਾਰੀ ਨੂੰ ਯਕੀਨ ਹੋ ਗਿਆ ਕਿ ਉਹ ਕੋਈ ਵਲੀ ਖੁਦਾ ਹੈ ਤੇ ਮੈਂ ਇਹਨਾਂ ਤੋਂ ਕੋਈ ਮੰਗ ਮੰਗ ਲਵਾਂ। ਲਲਾਰੀ ਨੇ ਵਸਤਰ ਰੰਗ ਕੇ ਸਤਿਗੁਰੂ ਜੀ ਨੂੰ ਭੇਟ ਕੀਤੇ, ਹੱਥ ਜੋੜ ਕੇ ਖੜ੍ਹਾ ਹੋਇਆ। ਸਤਿ ਜੀ ਨੇ ਰੰਗਾਈ ਦੀ ਭੇਟਾ ਦੇਣੀ ਚਾਹੀ ਤੇ ਲਲਾਰੀ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਮੈਂ ਔਲਾਦ ਤੋਂ ਸੱਖਣਾ ਹਾਂ, ਬਖਸ਼ਿਸ਼ ਕਰ ਦਿਓ। ਤਾਂ ਬਚਨ ਹੋਇਆ, ਭਰਪੂਰ ਹੋਵੇਗਾ। ਦੂਸਰੀ ਬੇਨਤੀ ਕੀਤੀ ਕਿ ਸਤਿਗੁਰੂ ਜੀ, ਸਾਡਾ ਇੱਥੇ ਗੁਜ਼ਾਰਾ ਬਹੁਤ ਔਖਾ ਹੁੰਦਾ ਹੈ, ਰੰਗ ਦੇ ਪੈਸੇ ਸਿਰੋਂ ਘਰ ਨਹੀਂ ਚੱਲਦਾ, ਕੋਈ ਕਿਰਪਾ ਦ੍ਰਿਸ਼ਟੀ ਕਰੋ। ਤਾਂ ਗੁਰੂ ਸਾਹਿਬ ਦਾ ਬਚਨ ਹੋਇਆ, ਜਿਸ ਮਿੱਟੀ ਵਿੱਚ ਸਾਡੇ ਵਸਤਰ ਰੰਗ ਕੇ ਲਿਆਇਆ ਹੈ, ਅੱਜ ਤੋਂ ਬਾਅਦ ਉਸ ਵਿੱਚ ਕੋਈ ਰੰਗ ਨਹੀਂ ਪਾਉਣਾ। ਜੋ ਰੰਗ ਮਨ ਵਿੱਚ ਧਾਰ ਕੇ ਕੱਪੜਾ ਡੁਬੋਏਗਾ, ਸੋਈ ਰੰਗ ਉਘੜੇਗਾ। ਮਿੱਟੀ ਢੱਕ ਕੇ ਰੱਖੀ ਗਈ ਹੈ ਤੇ ਇਹ ਭੇਤ ਕਿਸੇ ਆਮ ਲੋਕਾਂ ਨੂੰ ਨਹੀਂ ਦੱਸਣਾ। ਫਿਰ ਨਬੀ ਖਾਨ ਤੇ ਗਨੀ ਖਾਨ ਨੇ ਬੇਨਤੀ ਕੀਤੀ ਤੇ ਔਲਾਦ ਤਾਂ ਸਾਡੇ ਘਰ ਵਿੱਚ ਨਹੀਂ ਹੈ। ਤਾਂ ਗੁਰੂ ਸਾਹਿਬ ਨੇ ਕਿਹਾ ਕਿ ਤੁਹਾਡੀ ਸੇਵਾ ਪ੍ਰਵਾਨ ਹੋ ਚੁੱਕੀ ਹੈ। ਤੇ ਇੱਥੋਂ ਹੀ ਗੁਰੂ ਸਾਹਿਬ ਜੀ ਅੱਗੇ ਰਾਮਪੁਰ ਤੱਕ ਗਨੀ ਖਾਨ ਤੇ ਨਬੀ ਖਾਨ ਗੁਰੂ ਸਾਹਿਬ ਨੂੰ ਛੱਡ ਕੇ ਗਏ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਹੁਕਮਨਾਮਾ ਬਖਸ਼ਿਆ ਤੇ ਕਿਹਾ ਕਿ ਅੱਜ ਤੋਂ ਤੁਸੀਂ ਗੁਰੂ ਦੇ ਪੁੱਤਰ ਹੋ। ਤੇ ਕਿਹਾ ਜਾਂਦਾ ਕਿ ਗਨੀ ਖਾਨ ਤੇ ਨਬੀ ਖਾਨ ਦੀਆਂ ਪੀੜ੍ਹੀਆਂ ਨੇ ਉਹ ਹੁਕਮਨਾਮਾ ਅੱਜ ਵੀ ਸੰਭਾਲ ਕੇ ਰੱਖਿਆ ਹੈ। ਉਹਨਾਂ ਦੇ ਪਰਿਵਾਰ, ਉਹਨਾਂ ਦੇ ਪੀੜ੍ਹੀਆਂ ਲਾਹੌਰ ਵਿੱਚ ਰਹਿੰਦੇ ਆ, ਉਹਨਾਂ ਦੇ ਕੋਲ ਅੱਜ ਵੀ ਇਹ ਹੁਕਮਨਾਮਾ ਸਾਂਭਿਆ ਪਿਆ। ਇਹ ਸੀ ਗੁਰਦੁਆਰਾ ਗਨੀ ਖਾਨ ਤੇ ਨਬੀ ਖਾਨ ਦੇ ਇਤਿਹਾਸ ਦੇ ਬਾਰੇ ਜਿੰਨੀ ਕੁ ਵੀ ਸਾਨੂੰ ਮਾੜੀ ਮੋਟੀ ਜਾਣਕਾਰੀ ਮਿਲੀ, ਉਹ ਦੇਖਣ ਵਾਲੀ ਸੰਗਤ ਦੇ ਨਾਲ ਸਾਂਝੀ ਕੀਤੀ ਹੈ। ਤੇ ਚਲੋ ਜੀ, ਹੁਣ ਆਪਾਂ ਅੱਗੇ ਚੱਲਦੇ ਹਾਂ ਗੁਰਦੁਆਰਾ ਚੁਬਾਰਾ ਸਾਹਿਬ, ਜਿੱਥੇ ਗੁਰੂ ਸਾਹਿਬ ਦਾ ਚੋਲਾ ਰੰਗਿਆ ਗਿਆ ਸੀ, ਉਹ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਕਰਦੇ ਹਾਂ ਉਹਨਾਂ ਦੋਵੇਂ ਭਰਾਵਾਂ ਭਾਈ ਗਨੀ ਖਾਨ ਤੇ ਨਬੀ ਖਾਨ ਦੇ ਜਿੱਥੇ ਸਵਾਸ ਤਿਆਗੇ, ਉਹਨਾਂ ਦੇ ਅੰਤਿਮ ਸਥਾਨ ਦੇ ਦਰਸ਼ਨ।